ਕਿਸਾਨ ਦੋਸਤੋ, ਅੱਜ ਮੈਂ ਤੁਹਾਨੂੰ ਸੁੰਡੀ ਬਾਰੇ ਜਾਣਕਾਰੀ ਦੇ ਰਿਹਾ। ਆਪਣੀ ਝੋਨੇ ਦੀ ਫਸਲ ਦੇ ਉੱਪਰ ਗੋਬ ਦੀ ਸੁੰਡੀ ਅਤੇ ਪੱਤਾ ਲਪੇਟ ਦੀ ਸੁੰਡੀ ਬਹੁਤ ਜ਼ਿਆਦਾ ਆ ਰਹੀ ਹੈ। ਪੱਤਾ ਲਪੇਟ ਦਾ ਆਪਾਂ ਨੂੰ ਕੋਈ ਇੰਨਾ ਵੱਡਾ ਫਿਕਰ ਨਹੀਂ ਕਰਨਾ ਚਾਹੀਦਾ। ਸਭ ਤੋਂ ਜ਼ਿਆਦਾ ਫਿਕਰ ਆਪਾਂ ਨੂੰ ਗੋਬ ਦੀ ਸੁੰਡੀ ਅਤੇ ਤਣੇ ਦੀ ਸੁੰਡੀ ਬਾਰੇ ਕਰਨਾ ਚਾਹੀਦਾ। ਦੋਸਤੋ, ਆਪਾਂ ਜੇਕਰ ਬਾਜ਼ਾਰ ਦੇ ਵਿੱਚ ਜਾਵਾਂਗੇ, ਦੁਕਾਨਦਾਰ ਕੋਲ ਜਾਵਾਂਗੇ, ਤਾਂ ਬਾਜ਼ਾਰ ਸਾਰਾ ਦਵਾਈਆਂ ਦਾ ਭਰਿਆ ਪਿਆ ਹੈ। ਹਜ਼ਾਰਾਂ ਕੰਪਨੀਆਂ ਨੇ, ਪਤਾ ਨਹੀਂ ਆਪਾਂ ਨੂੰ ਕਿਹੜੀ ਉਹਨੇ ਚੱਕ ਕੇ ਦੇ ਦੇਣੀ ਹੈ, ਕਿਹੜੀ ਆਪਣੇ ਕੰਮ ਦੀ ਹੈ, ਕਿਹੜੀ ਨਹੀਂ ਕੰਮ ਦੀ, ਆਪਾਂ ਕੁਝ ਨਹੀਂ ਜਾਣਦੇ। ਕਿਸਾਨ ਇੰਨੀ ਭੋਲੀ ਇੱਕ ਬਾਦਸ਼ਾਹੀ ਹੈ, ਕਿਉਂਕਿ ਜਿੱਧਰ ਉਹ ਕਹੇਗਾ ਉਹ ਕੰਮ ਕਰਨ ਨੂੰ ਲੱਗ ਜਾਣਗੇ। ਦੋਸਤੋ, ਮੈਂ ਤੁਹਾਨੂੰ ਦੱਸਦਾ ਜੀ, ਜਿਹੜੀ ਆਪਣੇ ਗੋਬ ਦੀ ਸੁੰਡੀ ਹੈ, ਆਪਾਂ ਖੇਤ ਜਾ ਕੇ ਇਹਦੀ ਨਿਸ਼ਾਨੀਆਂ ਜਿਹੜੀਆਂ ਲੈਂਗੇ ਨੇ ਦੇਖੀਏ, ਆਪਾਂ ਬੂਟਾ ਪਲਟ ਕੇ ਦੇਖਦੇ ਹਾਂ ਤੇ ਕਿਤੇ ਨਾ ਕਿਤੇ ਤੁਹਾਨੂੰ ਸਿੰਪਟਮ ਉਸ ਦੇ ਨਿਸ਼ਾਨੀਆਂ ਮਿਲਣਗੀਆਂ। ਮੁੰਜਰ ਜੇਕਰ ਇਹ ਵਿੱਚੋਂ ਪੌਦੇ ਦੇ ਸੁੱਕੀ ਨਾ, ਤਾਂ ਹੁਣ ਤੱਕ ਜਿਹੜੀ ਆਪਾਂ ਅਣਥੱਕ ਮਿਹਨਤ ਕੀਤੀ ਹੈ ਉਹ ਕਿਸੇ ਕੰਮ ਦੀ ਨਹੀਂ। ਹੁਣ ਆਪਾਂ ਨੂੰ ਬਹੁਤ ਸਮਝਦਾਰੀ ਨਾਲ ਕੰਮ ਲੈਣਾ ਪਊਗਾ। ਮੈਂ ਤੁਹਾਨੂੰ ਤਿੰਨ ਚਾਰ ਵੈਰਾਈਟੀਆਂ, ਕਿਸਮਾਂ ਦੱਸ ਰਿਹਾ, ਤਿੰਨ ਚਾਰ ਕੰਪਨੀਆਂ ਦੱਸ ਰਿਹਾ। ਔਰ ਦੋਸਤੋ, ਜਿੱਦਾਂ ਹੁਣ ਆ ਦੇਖੋ, ਤੁਸੀਂ ਵੀਡੀਓ ਦੇ ਦੇਖ ਰਹੇ ਹੋ, ਆ ਜਿਹੜਾ ਡੱਕਾ ਹੈ ਇੱਕ ਗੋਭ ਦੀ ਸੁੰਡੀ ਦੀ ਨਿਸ਼ਾਨੀ ਹੈ। ਇਸ ਤਰ੍ਹਾਂ ਤੁਸੀਂ ਬਾਹਰ ਖਿੱਚ ਕੇ ਦੇਖੋਗੇ ਨਾ, ਤੇ ਜੜ ਦੇ ਵਿੱਚ ਸੁੰਡੀ ਦਾ ਨਿਸ਼ਾਨੀਆਂ ਆ ਜਾਣਗੀਆਂ ਜਾਂ ਸੁੰਡੀ ਨਾਲ ਹੀ ਆ ਜਾਏਗੀ। ਇਸ ਤਰ੍ਹਾਂ ਤੁਸੀਂ ਕਿਸਾਨ ਹੋ, ਗੌਰ ਕਰਕੇ ਆਪਣੇ ਬੂਟੇ ਨੂੰ ਪਲਟ ਕੇ ਦੇਖ ਸਕਦੇ ਹੋ। ਮੈਂ ਦੋ ਤਿੰਨ ਕੰਪਨੀਆਂ, ਬ੍ਰਾਂਡਡ ਕੰਪਨੀਆਂ ਦਾ ਨਾਮ ਲੈਣਾ ਚਾਹੂੰਗਾ। ਪਹਿਲੇ ਨੰਬਰ ਤੇ ਮੈਂ ਕੋਰਾਜਨ ਨੂੰ ਰੱਖੂੰਗਾ ਔਰ ਤੁਸੀਂ 60 ml ਇਸ ਦੀ ਡੋਜ਼ ਇੱਕ ਕਿੱਲੇ ਦੇ ਵਿੱਚ ਪਾਉਣੀ ਹੈ। 150 ਤੋਂ ਲੈ ਕੇ 200 ਲੀਟਰ ਤੱਕ ਪਾਣੀ ਦੀ ਵਰਤੋਂ ਕਰਨਾ ਹੈ ਔਰ ਚੌਥੇ ਦਿਨ ਬਾਅਦ ਇਸ ਦਾ ਰਿਜ਼ਲਟ ਆਉਣਾ ਸਟਾਰਟ ਹੋਊਗਾ। ਦੋਸਤੋ, ਜੋ ਆਪਣੇ ਨਿੱਜੀ ਤਜਰਬੇ ਨੇ ਮੈਂ ਉਹੀ ਤੁਹਾਡੇ ਨਾਲ ਸਾਂਝੇ ਕਰ ਰਿਹਾ। ਜੋ ਤੁਹਾਡੇ ਨਿੱਜੀ ਤਜਰਬੇ ਨੇ ਤੁਸੀਂ ਮੇਰੇ ਤੱਕ ਪਹੁੰਚਾਓ, ਮੈਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ। ਐਮਐਮਟਿਕ benzoate, benzoate ਜਿਹੜੀ ਇਹ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ 9 1.9 ਚ, ਇੱਕ 5% ਦੇ ਵਿੱਚ। ਇੱਕ ਲਿਕਵਿਡ ਆਊਗੀ, ਦੂਸਰੀ ਸੇਵੀਆਂ ਦੀ ਤਰ੍ਹਾਂ ਆਊਗੀ। ਇਹਨਾਂ ਦੋਨਾਂ ਦੀ ਡੋਜ਼ ਹੈ ਅੱਡ ਅੱਡ ਹੈਗੀ ਹੈ, ਅੱਡ ਅੱਡ ਫਸਲ ਤੇ ਅੱਡ ਅੱਡ ਡੋਜ਼। ਇਹਨੂੰ 75 ml ਤੋਂ ਲੈ ਕੇ 100 200 ml ਤੱਕ ਤੁਸੀਂ ਇਸ ਦੀ ਡੋਜ਼ ਲਿਜਾ ਸਕਦੇ ਹੋ। ਜੇ ਮੈਂ ਹੁਣ ਆਪਾਂ ਮੰਨ ਕੇ ਚਲੋ ਹੁਣ ਝੋਨੇ ਦੀ ਕਰਨੀ, ਤੁਸੀਂ 100 ml ਤੱਕ ਲਿਜਾ ਸਕਦੇ ਹੋ। ਬ੍ਰਾਂਡਡ ਕੰਪਨੀਆਂ ਦੀ ਕਰੋ ਜਿਨ੍ਹਾਂ ਦਾ ਨਾਮ ਤੋਂ ਇਹ ਆਉਂਦੀ ਹੈ। ਠੀਕ ਹੈ ਦੋਸਤੋ, ਔਰ ਲਾਸਟ 'ਚ ਮੈਂ ਜਿਹੜੀ ਤੀਸਰੀ ਦਵਾਈ ਹੈ ਉਸ ਦਾ ਮੈਂ ਨਾਮ ਲੈਣਾ ਚਾਹੂੰਗਾ ਜੀ, Syngenta ਕੰਪਨੀ ਦੀ incipio। ਬਹੁਤ ਹੀ ਜ਼ਬਰਦਸਤ ਬ੍ਰਾਂਡ ਹੈ ਜੀ ਇਹ। ਤੁਸੀਂ ਕਿਸੇ ਵੀ ਦੁਕਾਨ ਤੋਂ ਪੱਕੇ ਬਿੱਲ ਤੇ ਇਹ ਵੀ ਜਿਹੜਾ ਸਪਰੇਅ ਇਹ ਲੈਣੀ ਹੈ। ਬਹੁਤ ਜ਼ਬਰਦਸਤ ਬ੍ਰਾਂਡ ਹੈ ਜੀ, ਜ਼ਬਰਦਸਤ ਰਿਜ਼ਲਟ ਹੈ। ਪਿਛਲੀ ਵਾਰੀ ਜਿਹੜੇ ਕਿਸਾਨਾਂ ਨੇ ਕਰਿਆ ਸੀਗਾ, ਉਹਨਾਂ ਨੇ ਮੇਰੇ ਕੋਲ ਆਪਦੇ ਤਜਰਬੇ ਸਾਂਝੇ ਕਰਕੇ ਭੇਜੇ ਆ। ਤੁਹਾਡੇ ਕੋਲ ਆਪਦਾ ਕੋਈ ਨਿੱਜੀ ਤਜਰਬਾ ਤਾਂ ਤੁਸੀਂ ਵੀ ਮੈਨੂੰ ਆਹ ਨੰਬਰ ਦਿੱਤਾ ਉੱਪਰ ਭੇਜ ਸਕਦੇ ਹੋ, ਕਿਉਂਕਿ ਇਹਦਾ ਜਿਹੜਾ ਆਪਣੀ ਡੋਜ਼ ਹੈਗੀ ਹੈ ਖੇਤ ਦੇ ਵਿੱਚ, ਇਹ 120 ml ਤੋਂ ਤੱਕ ਹੈਗੀ ਹੈ। 120 ml ਤੱਕ ਆਪਾਂ ਇਹਨੂੰ ਪਾ ਸਕਦੇ ਹਾਂ ਔਰ 15 ਦਿਨਾਂ ਤੋਂ ਲੈ ਕੇ 25 ਦਿਨਾਂ ਤੱਕ ਇਸ ਦਾ ਲੰਬਾ ਰਿਜ਼ਲਟ ਹੈ ਜੀ।
ਤੁਸੀਂ ਵੀਡੀਓ ਨੂੰ ਦੇਖਦੇ ਦੇਖਦੇ ਅੱਗੇ ਸ਼ੇਅਰ ਆਪੇ ਕਰ ਦੇਣਾ, ਕਿਉਂਕਿ ਤੁਸੀਂ ਇੱਕ ਵਾਰੀ ਇਹ ਸਪਰੇਅ ਕਰ ਲਈ ਤਾਂ ਤੁਸੀਂ ਕਹੋਗੇ ਕਿ ਬਹੁਤ ਜ਼ਬਰਦਸਤ ਹੈ, ਚਾਰ ਵੀਰਾਂ ਨੂੰ ਹੋਰ ਹੀ ਤੁਸੀਂ ਦੱਸੋਗੇ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਆਪਦਾ ਨਿੱਜੀ ਤਜਰਬੇ ਵਾਲਾ ਜਿਹੜਾ ਹੈਗਾ ਉਹ ਸਾਡੇ ਤੱਕ ਪਹੁੰਚਾਓ, ਅਸੀਂ ਤੁਹਾਡੀ ਜਾਣਕਾਰੀ ਕਿਸਾਨਾਂ ਤੱਕ ਪਹੁੰਚਾਵਾਂਗੇ। ਠੀਕ ਹੈ ਕਿਸਾਨ ਦੋਸਤੋ, ਅਗਲੀ ਵੀਡੀਓ ਜਿਹੜੀ ਮੈਂ ਹੈਗਾ ਲੈ ਕੇ ਆ ਰਿਹਾ, ਇੱਕ ਫੰਗਸ ਦੀ ਥੱਲੇ ਪਰਾਲੀ ਬਣਦੀ ਹੈ, ਉਸ ਤੇ ਕਿਹੜੀ ਸਪਰੇਅ ਕਰਨੀ ਹੈ, ਕਿੰਨੇ ਟਾਈਮ ਤੇ ਕਰਨੀ ਹੈ, ਉਹ ਸਾਰੀ ਮੈਂ ਡੋਜ਼ ਤੁਹਾਨੂੰ ਦੱਸ ਦੂੰਗਾ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।